ਸਾਰਿਆਂ ਦਾ ਹੀ ਮੈਂ ਤਾਂ ਸਭ ਤੋਂ ਪਹਿਲਾਂ মিডিਆ ਜਿੰਨੇ ਵੀ ਤੁਸੀਂ ਆਏ ਹੋ ਸਾਰਿਆਂ ਦਾ ਬਹੁਤ ਧੰਨਵਾਦ ਹੈ ਕਿਉਂਕਿ ਆਪਣੇ ਲਈ ਮਿਲ ਕੇ ਇੱਕ ਇਹ ਬੰਗਾਰਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਹੜਾਂ ਦੇ ਇਸ ਸਮੇਂ ਚੱਲ ਰਹੇ ਨੇ ਉਸ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਯੋਗਦਾਨ ਬਣਦਾ ਹੈ ਕਿ ਰਲ ਮਿਲ ਕੇ ਕਿਉਂਕਿ ਸਾਨੂੰ ਪ੍ਰਮਾਤਮਾ ਨੇ ਹਮੇਸ਼ਾ ਹੀ ਬਖਸ਼ਿਸ਼ ਕੀਤੀ ਹੈ ਗੁਰੂ ਮਹਾਰਾਜ ਜੀ ਨੇ ਕਿ ਆਪਾਂ ਜਾ ਕੇ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਹੋਰਾਂ ਦੀ ਮਦਦ ਕਰਦੇ ਜੇਕਰ ਆਪਣੇ ਤੇ ਪਈ ਆ ਅਸੀਂ ਕਿਸੇ ਮਦਦ ਦੀ ਅਡੀਕ ਨਹੀਂ ਕਰਨੀ ਆਪਾਂ ਹੋਰ ਪ੍ਰੋਗਰਾਮ ਸਾਰੇ ਰੱਦ ਕਰਕੇ ਉਸ ਪਾਸੇ ਵੱਲ ਜਾਣਾ ਹੈ ਤੇ ਜਿਹੜਾ ਸਾਡਾ ਹੁਣ ਮਿਸ਼ਨ ਸਤਲੋਜ ਅਤੇ ਲੋਕਹਿਤ ਮਿਸ਼ਨ ਦਾ ਇਸ ਬਾਬਤ ਪ੍ਰੋਗਰਾਮ ਹੈ ਉਸ ਦੇ ਸੰਬੰਧੀ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ ਇਸ ਤੇ ਸਾਡੇ ਸੀਨੀਅਰ ਅਜਰਪਾਲ ਸਿੰਘ ਜੀ ਪ੍ਰਾਣ ਉਹ ਤੁਹਾਨੂੰ ਇਸ ਬਾਬਤ ਸਾਰੀ ਜਾਣਕਾਰੀ ਦਵਾਂਗੇ ਜੋ ਪਲੈਨਿੰਗ ਹੈ ਤੇ ਅਗਲੀ ਜੋ ਵੀ ਅਪੀਲ ਹੈ ਇਹਦੇ ਬਾਰੇ ਸਮਿਖਿਆ ਉਹ ਸਾਰੀ ਤੁਹਾਡੇ ਨਾਲ ਗੱਲਬਾਤ ਕਰ ਰਹਿਣਗੇ ਸੋ ਤੁਸੀਂ ਲਗਾਤਾਰ ਸੇਵਾ ਦੇ ਵਿੱਚ ਵਿੱਚ ਬਿਜਰੇ ਰਹੋ ਕਿਹੋ ਜਿਹੇ ਹਾਲਾਤ ਹੈ ਜੀ ਉੱਥੇ ਜੋ ਕੋਈ ਜਿਹੜੇ ਹਾਲਾਤ ਆਸੀਂ ਖੁਦ ਉੱਥੇ ਜਾ ਕੇ ਵੇਖੇ ਆ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ ਉਹ ਕਿੰਨੇ ਕਿੰਨੇ ਦਿਨਾਂ ਤੋਂ ਪਾਣੀ ਵਿੱਚ ਉਸੇ ਤਰ੍ਹਾਂ ਖੜੇ ਨੇ ਜਿੱਥੇ ਥੋੜਾ ਬਹੁਤਾ ਪਾਣੀ ਘਟਿਆਏ ਉਥੋਂ ਕੱਢ ਕੇ ਬਾਹਰ ਲਿਆਂਦੇ ਨੇ ਜਾਂ ਕਿਸੇ ਨੇ ਛੱਤਾਂ ਉੱਤੇ ਵੀ ਚੜਾਏ ਨੇ ਬਹੁਤ ਸਾਰੇ ਪਸ਼ੂ ਰੁੜ ਵੀ ਗਏ ਨੇ ਕਈ ਘਰਾਂ ਦੇ ਵਿੱਚ ਵੀ ਬਿਮਾਰੀ ਕਾਰਨ ਮਰ ਗਏ ਨੇ ਇਸੇ ਤਰ੍ਹਾਂ ਬੱਚੇ ਵੀ ਫਸੇ ਨੇ ਅੰਦਰ ਤੇ ਹੋਰ ਘਰ ਵੀ ਨੇ ਜਿਹੜੇ ਪਿੰਡ ਬਾਹਰ ਸੁਰੱਖਤ ਨੇ ਜਿੰਨੀਆਂ ਟਾਣੀਆਂ ਨੇ ਉਹ ਸਾਰਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਤੇ ਹੁਣ ਵੀ ਮੀਂਹ ਲਗਾਤਾਰ ਜਾਰੀ ਹੈ ਦਿਨੋਂ ਦਿਨ ਘਟਣ ਦੀ ਬਜਾਏ ਜਿਹੜਾ ਪੱਧਰ ਹੈ ਪਾਣੀ ਦਾ ਉਹ ਵਧ ਰਿਹਾ ਹੈ ਸੋ ਉੱਥੇ ਜਿੰਨੀਆਂ ਵੀ ਕਿਸ਼ਤੀਆਂ ਵਗੈਰਾ ਲੱਗੀਆਂ ਨੇ ਹੁਣ ਵੀ ਚਾਰਾ ਵੀ ਭੇਜਿਆ ਜਾ ਰਿਹਾ ਹੈ ਖਾਣੇ ਦਾ ਸਮਾਨ ਵੀ ਭੇਜਿਆ ਜਾ ਰਿਹਾ ਤੇ ਉੱਥੇ ਇੱਕ ਵੱਡੀ ਹੋਰ ਵੀ ਜਿਆਦਾ ਇਹ ਹੈ ਕਿ ਅਸੀਂ ਦੇਖਿਆ ਜੇਕਰ ਸਰਕਾਰਾਂ ਦੀ ਉੱਥੋਂ ਦੀ ਪ੍ਰਸ਼ਾਸਨ ਦੀ ਗੱਲ ਕਰੀਏ ਕੋਈ ਖਾਸ ਪ੍ਰਬੰਧ ਨਹੀਂ ਨਾ ਕਿਸੇ ਕੋਲ ਕਿਸ਼ਤੀਆਂ ਨੇ ਇੱਥੋਂ ਤੱਕ ਜਿਹੜੇ ਲੋਕ ਅਸੀ ਘਰਾਂ ਤੋਂ ਕੱਟ ਕੇ ਬਾਹਰ ਲੈਂਦੇ ਸੀ ਚਾਹ ਰਾਤ ਨੂੰ ਜਿਹੜੇ ਨਸ਼ੇੜੀ ਕਿਸਮ ਦੇ ਬੰਦੇ ਨੇ ਉਹ ਰਾਤ ਨੂੰ ਕਿਰਾਏ ਤੇ ਕਿਸ਼ਤੀਆਂ ਕਰਕੇ ਉਹਨਾਂ ਦੇ ਘਰਾਂ ਵਿੱਚੋਂ ਸਮਾਨ ਚੋਰੀ ਕਰ ਰਹੇ ਨੇ ਸੋ ਪ੍ਰਸ਼ਾਸਨ ਦਾ ਉੱਥੇ ਕਿਸੇ ਤਰ੍ਹਾਂ ਦੇ ਵੀ ਕੋਈ ਪ੍ਰਬੰਧ ਨਾ ਹੋ ਕਰਨਾ ਆਮ ਸਮਾਜ ਦਰਤੀ ਜਿੰਨੇ ਵੀ ਲੋਕ ਨੇ ਉਹ ਸਾਰੇ ਹੀ ਪ੍ਰਬੰਧ ਕਰ ਰਹੇ ਨੇ ਇਸੇ ਸਬੰਧਤ ਸਾਰੀ ਜਾਣਕਾਰੀ ਤੁਹਾਨੂੰ ਬਰਾੜ ਸਾਹਿਬ ਦਿੰਦੇ ਰਹੇ ਜੀ ਬਰਾੜ ਸਾਹਿਬ ਕੀ ਜਾਣਕਾਰੀ ਦੇ ਰਹੇ ਹੋ ਮਾਈਗਰੂ ਜੀ ਦਾ ਖਾਲਸਾ ਵਾਈਗਰੂ ਜੀ ਕੀ ਪਤੇ ਆਇਆ ਜੀ ਕਿ ਵੀ ਹੜਾਂ ਬਾਰੇ ਤਾਂ ਆਪਾਂ ਸਾਰੇ ਜਾਣੂ ਆ ਕਿ ਕਿਸ ਤਰੀਕੇ ਨਾਲ ਜਿਹੜਾ ਤੁਸੀ ਬੰਦ ਦਾ ਜਿੰਨਾ ਇਲਾਕਾ ਜਿਹੜਾ ਏਰੀਆ ਇਹਦੇ ਵਿੱਚ ਹੁਣ ਬਹੁਤ ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਫਾਜ਼ਲ ਕਾ ਤੱਕ तकरीबन ਬਹੁਤ ਬੁਰਾ ਹਾਲ ਹੋਇਆ ਪਿਆ ਤੇ ਆਪਣਾ ਬਹੁਤ ਪਿੰਡ ਇਫੈਕਟਡ ਆ तकरीबन ਹਜ਼ਾਰ ਤੋਂ ਵੱਧ ਪਿੰਡ ਇਸ ਟਾਈਮ ਇਸ ਚਪੇਟ ਚਾਏ ਵੇ ਆ ਇਹਦੇ ਪਾਣੀ ਦੀ ਤੇ ਹਲੇ ਕੋਈ ਵੀ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜਿਵੇਂ ਹੁਣ ਅੱਜ ਫੇਰ ਵੀ ਬਰਨ ਲੱਗ ਗਿਆ ਤਾਂ ਹਲੇ ਪਤਾ ਨਹੀਂ ਕਿੰਨੇ ਦਿਨ ਚੱਲੇਗਾ ਹਲੇ ਜੋ ਮੁਖ ਸੇਵਾ ਆਪਾਂ ਕਰ ਰਹੇ ਆ ਉਹ ਹਰੀਕੇ ਹੈਡ ਤੇ ਤੇ ਫਾਜ਼ਲ ਕਾ ਲਾਦੂ ਕਾ ਮੰਡੀ ਚ ਦੋ ਕੈਂਪ ਰਾਹਤ ਕੈਂਪ ਲਾਏ ਵੇ ਆ ਆ 스타 ਆਪਣਾ ਰਵਿੰਦਰ ਸਿੰਘ ਹਰੇਵੀ ਉਧਰ ਜਾ ਕੇ ਆਏ ਆ ਇਹਨਾਂ ਨੇ ਵੀ ਹਾਲਾਤ ਵੇਖੇ ਆ ਆਪਣੇ ਜਿਹੜੀ ਟੀਮਾਂ ਆ ਉਹ ਰੈਗੂਲਰਲੀ ਅੰਦਰ ਲਾਸਟ ਮਾਈਲ ਤੱਕ ਅੰਦਰ ਪਿੰਨਾ ਤੱਕ ਜਾ ਰਹੀਆਂ ਚਾਰੇ ਦੀ ਤੇ ਫੀਡ ਦੀ ਤੇ ਪਾਣੀ ਦੀ ਸੇਵਾ ਹਲੇ ਚੱਲ ਰਹੀ ਆ ਇਦੇ ਇਲਾਵਾ ਉਹਨਾਂ ਰਾਸ਼ਨੀਆਂ ਕਿੱਟਾਂ ਵੀ ਵੰਡ ਰਹੇ ਆ ਜਿਹੜੀ ਦਿੱਕਤ ਪਰੇਸ਼ਾਨੀ ਆਪਾਂ ਨੂੰ ਆ ਰਹੀ ਸੀ ਇਹ ਹੈ ਕਿ ਵੀ ਜਿਹੜੀਆਂ ਬੈਕਾਂ 'ਚ ਲੋਕ ਬੈਠੇ ਆ ਜਾਂ ਅੰਦਰ ਬੈਠੇ ਆ ਉੱਥੇ ਪਹੁੰਚ ਕਿਵੇਂ ਕੀਤੀ ਜਾਵੇ ਉਹਦੇ ਵਾਸਤੇ ਕੱਲ ਆਪਾਂ ਕਿਸ਼ਤੀ ਵੀ ਹੱਥੋਂ ਤੇ ਜਾਗੇ ਵੈਸੇ ਵੀ ਪ੍ਰਭਾਸ ਦਾ ਟਰਸਟ ਨੇ ਤੇ ਬੜੂ ਸਾਹਿਬ ਵਾਲਿਆਂ ਨੇ ਸਾਨੂੰ ਕਿਸ਼ਤੀਆਂ ਵੀ ਮੁਹੱਈਆ ਕਰਾਈਆਂ ਸੀ ਜਿਹਦੇ ਨਾਲ ਥੋੜੀ ਸੇਵਾ ਲਈ ਪਰ ਮੁਸ਼ਕਲ ਇਹ ਆ ਰਹੀ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਉਹ ਜੇ ਕਿਸੇ ਪਾਸੇ ਥੋੜਾ ਬਹੁਤ ਕੰਮ ਕਰਨ ਲੱਗਦੇ ਆ ਤਾਂ ਜਿਵੇਂ ਕਿਸ਼ਤੀਆਂ ਆ ਜਾਂ ਇਹ ਚੀਜ਼ਾਂ ਉਹ ਆਪ ਖੋ ਕੇ ਲੈ ਜਾਂਦੇ ਹੈਗੇ ਆ ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਕਿਹਦੇ ਕੋਲੇ ਪਹੁੰਚ ਰਿਹਾ ਕਿਹਦੇ ਕੋਲੇ ਨਹੀਂ ਪਹੁੰਚ ਰਿਹਾ ਪਰ ਆਪਾਂ ਲੋਕ ਸਾਰੇ ਲੱਗੇ ਹੋਏ ਆ ਤੇ ਪੰਜਾਬ ਦਾ ਕੋਈ ਇਹ ਨਹੀਂ ਕਿ ਕੋਈ ਇੱਕ ਜਥੇਬੰਦੀ ਜਾਂ ਕੋਈ ਇੱਕ ਸੰਸਥਾ ਵਾ ਸਾਰਾ ਪੂਰਾ ਕਰ ਰਹੀ ਆ ਸਾਰੇ ਲੋਕ ਲੱਗੇ ਹੋਏ ਹੈਗੇ ਆ ਕੋਈ ਆਪਦੇ ਇੰਡੀਵਿਜੂਅਲ ਤੌਰ ਤੇ ਕਰ ਰਿਹਾ ਕੋਈ ਆਪਣਾ ਜਿਹੜੇ ਧਰਮ ਪ੍ਰਚਾਰ ਵਾਲੇ ਲੋਕ ਆ ਉਹ ਕਰ ਰਹੇ ਆ ਕੁਸ਼ਵੀਰ ਆਪ ਉਥੇ ਲੱਗੇ ਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਿੱਛੋਂ ਸਪੋਰਟ ਵੀ ਮਿਲ ਰਹੀ ਆ ਤੇ ਇਹ ਬਹੁਤ ਇਹ ਕਹਿ ਲੋ ਵੀ ਅਸੀਂ ਇਸ ਗੱਲ ਦੇ ਬਹੁਤ ਸ਼ੁਕਰਗੁਜ਼ਾਰ ਆ ਕਿ ਪਵਿੱਤ ਦੀ ਧਰਤੀ ਜਿਹੜੀ ਗੁਰੂ ਛੋਹ ਧਰਤੀ ਆ ਸ਼ਹੀਦਾਂ ਦੀ ਛੋਹ ਪ੍ਰਾਪਤ ਧਰਤੀ ਆ ਉਹਨੇ ਹੁਣ ਪਿਛਲੇ ਸਮੇਂ ਤੋਂ ਸਾਰੀਆਂ ਕੋਈ ਪ੍ਰੋਟੈਸਟਸ ਹੋਈਆਂ ਕੋਈ ਸੰਘਰਸ਼ ਲੜੇ ਪੰਜਾਬ ਨੇ ਜਾਂ ਜਿੱਥੇ ਕਿਤੇ ਮੁਸ਼ਕਲਾਂ ਆਈਆਂ ਤਾਂ ਉਹਨੇ ਵੱਧ ਚੜ ਕੇ ਹਿੱਸਾ ਪਾਇਆ ਤੇ ਗੁਰੂ ਨੇ ਇਸੇ ਪਾਸੇ ਨਿਆਮਤ ਵੀ ਬਹੁਤ ਬਖਸ਼ੀ ਆ ਤੁਹਾਡੀ ਧਰਤੀ ਨੂੰ ਇਸ ਤਵੇਂ ਸੈਂਟਰ ਆਫ ਡਵੈਲਪਮੈਂਟ ਹੈਗਾ ਵਿਕਾਸ ਇਤੇ ਸਭ ਤੋਂ ਵੱਧ ਹੋ ਰਿਹਾ ਤੇ ਉਹਦਾ ਇਹਨਾਂ ਨੇ ਅਗਾ ਦਿੱਤਾ ਵੀ ਹੈਗਾ ਲੋਕਾਂ ਨੂੰ ਚਾਹੇ ਆਪਾਂ ਕਿਸਾਨੀ ਸੰਘਰਸ਼ ਵੇਲੇ ਵੇਖਿਆ ਸੀ ਤੇ ਹੁਣ ਵੀ ਬਹੁਤ ਅੱਛਾ ਕਾਰਜ ਕਰ ਰਹੇ ਆ ਜਿਵੇਂ ਇੱਥੇ ਕਲੈਕਸ਼ਨ ਸੈਂਟਰ ਬਣਾਇਆ ਇੱਕ ਆਪਾਂ ਮਾਜਰੀ ਬਲਾਕ ਦਾ ਇਸੇ ਤਰ੍ਹਾਂ ਮੁਹਾਲੀ ਦੇ ਵਿੱਚ 7 ਫੇਜ਼ ਦੇ ਵਿੱਚ ਹੈਗਾ ਇਸੇ ਤਰ੍ਹਾਂ ਚੁਣਾਵੋ ਗੁਰਦੁਆਰਾ ਸਾਹਿਬ ਬਣਾਇਆ ਹੈਗਾ ਸੋ ਵੱਧ ਚੜ ਕੇ ਵੀ ਸਾਰੇ ਹਿੱਸਾ ਲੈ ਰਹੇ ਆ ਇਹ 1-2 ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਣਗੇ ਜਿਹੜੇ-ਜਿਹੜੇ ਲੋਕ ਵੀ ਹੈਗੇ ਆ ਉਹਦੇ ਵਿੱਚ ਕਿੱਟਾਂ ਹੈਗੀਆਂ ਕੁਝ ਰਾਸ਼ਨ ਦੀਆਂ ਤੇ ਉਹ ਲੋਕ ਇਸ ਟਾਈਮ ਦਿੱਕਤ ਚ ਹੈਗੇ ਆ ਪਰੇਸ਼ਾਨੀ ਚ ਆ ਆਪਣੇ ਭਰਾ ਸਰਕਾਰਾਂ ਉਹਨਾਂ ਦੀ ਬਾਹਾਂ ਨਹੀਂ ਫੜ ਰਹੀਆਂ ਕੋਈ ਉਹਨਾਂ ਦੀ ਬਾਹਾਂ ਨਹੀਂ ਫੜ ਰਿਆ ਤੇ ਆਪਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਹੈ ਪੰਜਾਬ ਇਸ ਗੱਲ ਵਾਸਤੇ ਰਿਹਾ ਕਿ ਆਪਾਂ ਇੱਕ ਦੂਜੀ ਦੀ ਬਾਹਾਂ ਫੜਦੇ ਰਹੇ ਆ ਕਿਸੇ ਕੀ ਪਤਾ ਕਿਹੜੀ ਮੁਸੀਬਤ ਕਿਹਨੂੰ ਆਉਂਦੀ ਰਵੇ ਇਹੀ ਪੰਜਾਬ ਦਾ ਰਿਹਾ ਕਿ ਉਹ ਇਕੱਠਾ ਹੁੰਦਾ ਰਿਹਾ ਤੇ ਆਪ ਦੇ ਹਰ ਤਰ੍ਹਾਂ ਦੀਆਂ ਬਖਰੀਆਂ ਤੋਂ ਉੱਤੇ ਉੱਠ ਕੇ ਆਪਾਂ ਲੋਕ ਇੱਕ ਦੂਜੇ ਦੀ ਸਹਾਇਤਾ ਕਰਦੇ ਰਹੇ ਆ ਸਰਪੰਚ ਸਾਹਿਬ ਕਿਹੜੀ ਚੀਜ਼ ਦੀ ਮੁੱਖ ਲੋੜ ਹੈ ਉੱਥੇ ਐ ਜੀ ਹੁਣ ਤੱਕ ਤਾਂ ਕੁਛ ਪਸ਼ੂਆਂ ਪਸ਼ੂਆਂ ਵਾਸਤੇ ਚਾਰਾ ਫੀਡ ਇਹ ਚਾਹੀਦਾ ਹੈ ਪਾਣੀ ਲਗਾਤਾਰ ਹੀ ਆਪਾਂ ਨੂੰ ਲੋਡ ਰਹੂਗੀ ਕਿਉਂਕਿ ਪਾਣੀ ਨਾ ਆਪਣਾ ਦਰਿਆਵਾਂ ਦਾ ਪ੍ਰੋਬਲਮ ਆ ਜਾਂਦੀ ਆ ਤੇ ਜਲਾਲਾਬਾਦ ਦੇ ਜਾਂ ਲਾਧੂਕਾ ਆਲੇ ਏਰੀਆ ਜਿਹੜਾ ਹੇਟਲਾ ਏਰੀਆ ਉੱਥੇ ਰਾਸ਼ਨ ਦੀਆਂ ਕਿੱਟਾਂ ਦੀ ਵੀ ਲੋੜ ਆ ਕਿਉਂਕਿ ਉੱਥੇ ਆਬਾਦੀ ਦਾ ਤਵਾਜਨ ਹੋਰ ਤਰ੍ਹਾਂ ਦਾ ਹੈ ਉਤਲੇ ਪਾਸੇ ਹਲੇ ਰਾਸ਼ਨ ਦੀ ਐਨੀ ਲੋੜ ਨਹੀਂ ਪੈਂਦੀ ਕਿਉਂਕਿ ਦੂਜੇ ਪਾਸੇ ਉਹ ਲੋਕ ਆ ਆਰੇ ਤੁਸੀਂ ਬੰਦੇ ਦੂਜੇ ਪਾਸੇ ਲੋਕਾਂ ਦੇ ਸਪਲਾਈ ਲਾਈਨ ਹੈਗੀ ਆ ਹਾਲੇ ਸੋ ਇਹ ਮੋਟਾ ਮੋਟਾ ਚਾਹੀਦਾ ਜਦੋਂ ਪਾਣੀ ਇੱਕ ਵਾਰੀ ਘਟ ਜੂਗਾ ਫਿਰ ਦੂਜੀਆਂ ਪਰੇਸ਼ਾਨੀਆਂ ਸ਼ੁਰੂ ਹੋਣਗੀਆਂ ਜਿਵੇਂ ਕਿ ਦਵਾਈਆਂ ਹੈ ਜਾਂ ਕਹਿ ਲੋ ਕਿ ਵੀ ਕੋਈ او ਆਰ ایس ਫਰੂਟ ਜੇ ਕਿ ਉਲਟੀਆਂ ਟੱਟੀਆਂ ਲੱਗ ਜਾਣ ਉਹ ਜੀ ਦਵਾਈਆਂ ਤੇ ਲਾਸਟ ਚ ਜਿਹੜੀ ਹੈਗੀ ਆ ਉਹ ਸਮਝ ਲਓ ਇਹ ਹੈ ਕਿ ਵੀ ਡੀਜ਼ਲ ਚਾਹੀਦਾ ਹੋਗਾ ਉਹਨਾਂ ਵੀਰਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਇਸ ਟਾਈਮ ਰੇਤਾ ਆ ਗਿਆ ਹੋਊਗਾ ਇਸ ਤੋਂ ਇਲਾਵਾ ਆਪਾਂ ਨੂੰ ਉਹਨਾਂ ਦੀ ਮਾਲੀ ਜਿਹੜੀ ਜਾਂ ਜਿਹੜੀ ਆਪਾਂ ਇਸ ਮਾਨ ਵਾਲੀ ਪਦਾਰਥਿਕ ਸਹਾਇਤਾ ਕਰ ਰਿਹਾ ਇਹ ਇੱਕ ਚੀਜ਼ ਹੈਗੀ ਆ ਦੂਜੀ ਆਪਾਂ ਨੂੰ ਉਹਨਾਂ ਨਾਲ ਖੜਨਾ ਵੀ ਪਊਗਾ ਪਗਾ ਵੀ ਇਹ ਨਹੀਂ ਕਿ ਅੱਜ ਆਪਾਂ ਇਕਦਮ ਖੜ ਗਏ ਆ ਤੇ ਗਾਂ ਸਮਾ ਛੱਡ ਕੇ ਹਟ ਜਾਈਏ ਉਹਨਾਂ ਨੂੰ ਹਲੇ ਸਰਕਾਰਾਂ ਨੇ ਵੀ ਠਿੱਠ ਕਰਨਾ ਹੈ ਕਿ ਵੀ ਰੇਤਾ ਸਰਕਾਰ ਦਾ ਹੈ ਜਾਂ ਫਲਾਨਾ ਹੈ ਵੀ ਉਹਨਾਂ ਜਿਹੜਾ ਜਦੋਂ ਪਰਚੇ ਭੈਣ ਦੀ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਸਰਕਾਰਾਂ ਨਾਲ ਗੱਲ ਕਰਨੀ ਪਵੇ ਉਦੋਂ ਵੀ ਆਪਾਂ ਨੂੰ ਸਾਰਿਆਂ ਨੂੰ ਚਾਹੇ ਉਹ ਲੋ ਗਿਣਤੀ 'ਚ ਆਪਾਂ ਨੂੰ ਉਦੋਂ ਸਮਾਨ ਨਹੀਂ ਉਦੋਂ ਬੰਦੇ ਜਾਣੇ ਚਾਹੀਦੇ ਆਪਣੇ ਤਾਂ ਉਹ ਵੀ ਆਪਾਂ ਨੂੰ ਖੜਨਾ ਪਊਗਾ ਤੇ ਉਹਨਾਂ ਦੀ ਇੱਕ ਮੋਡਲ ਸਪੋਰਟ ਵੀ ਹੋ ਗਈ ਵੇਖੋ ਦੋ ਫਲੱਡ ਉਹਨਾਂ ਨੇ ਲਗਾਤਾਰ ਚੱਲ ਲਏ 23 ਆਲਾ 25 ਆਲਾ ਚੰਗੇ ਚੰਗੇ ਪਰਿਵਾਰ ਆ ਪੱਲੋਕ ਵੀ ਹੋਈਏ ਦੋ ਵਾਰੀ ਮਾਲੀ ਨੁਕਸਾਨ ਹੋ ਜੇ ਆਪਣਾ ਦੋ ਵਾਰੀ ਜਾਨੀ ਨੁਕਸਾਨ ਹੋ ਜੇ ਬਹੁਤ ਛੋਟੇ ਸਮੇਂ ਤਪ ਟੁੱਟ ਜਾਂਦੇ ਆ ਸੋ ਆਪਾਂ ਉਹਨਾਂ ਨੂੰ ਟੁੱਟਣਾਂ ਨਹੀਂ ਦਈਏ ਇਹੀ ਆਪਣਾ ਹੈਗਾ ਆਪਾਂ ਨੂੰ ਚੜ੍ਹਦੀ ਕਲਾ 'ਚ ਰੱਖੀਏ ਗੁਰੂ ਨੇ ਆਪਾਂ ਨੂੰ ਇਹ ਸੰਦੇਸ਼ ਦਿੱਤਾ ਹੈ ਗੁਰੂਆ ਪੀਰਾਂ ਦੀ ertid ਤੋਂ ਆਪਾਂ ਹੈਗੇ ਆ ਤੇ ਇਹ ਆਪਾਂ ਕਰਕੇ ਰੱਖਣਾ ਹੈ ਸਰ ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਜਿਸ ਦੇ ਵਿੱਚ ਕੋਈ ਸਮਾਨ ਸੇ ਵੀ ਜੋ ਸਮਾਨ ਲੈ ਕੇ ਜਾ ਰਹੇ ਨੇ ਉਹਨਾਂ ਵੱਲੋਂ ਸਰਕਾਰੀ ਬੰਦਿਆਂ ਵੱਲੋਂ ਰੋਕਿਆ ਜਾ ਰਿਹਾ ਕਿ ਸਾਨੂੰ ਸਮਾਨ ਦੇ ਦਿਓ ਅਸੀਂ ਆਪਣੇ ਪਛਾਵਾਗੇ ਉਸ ਲਈ ਕੀ ਕਰਦੇ ਉਸ ਨੂੰ ਦੇਖੋ ਜੀ ਆਏ ਆ ਕਿ ਜਿਹੜੀ ਚੀਜ਼ ਜਿੰਨਾ ਕਿ ਮੈਂ ਉਧਰ ਚੱਕਰ ਲਾਏ ਆ ਜਾਂ ਗਏ ਆ ਦੋ ਚੀਜ਼ਾਂ ਵੇਖਣ ਨੂੰ ਕਿ ਇੱਕ ਤਾਂ ਮੈਨੂੰ ਤਾਂ ਕਿਤੇ ਵੀ ਸਰਕਾਰ ਨਜ਼ਰ ਨਹੀਂ ਆਈ ਸਰਕਾਰ ਜੇ ਨਜ਼ਰ ਆਈ ਤਾਂ ਪੁਲਿਸ ਦੇ ਰੂਪ 'ਚ ਨਜ਼ਰ ਆਈ ਤੇ ਕੋਈ ਆਏ ਐਡ ਦੇ ਰੂਪ 'ਚ ਨਜ਼ਰ ਨਹੀਂ ਆਈ ਸਰਕਾਰ ਕੀ ਕੋਈ ਮਦਦ ਕਰ ਰਹੀ ਹੋਵੇ ਜਾਂ ਕੁਝ ਹੋਵੇ ਠੀਕ ਹੈ ਜੀ ਤੇ ਦੂਜੀ ਜਿਹੜੀ ਵੱਡੀ ਦਿੱਕਤ ਆਉਂਦੀ ਹੈ ਜਿਹੜੇ ਨੌਜਵਾਨਾਂ ਨੇ ਦੱਸਿਆ ਕਿ ਜਦੋਂ ਅਸੀਂ ਟਰੈਕਟਰਾਂ ਤੇ ਸਮਾਨ ਲੈ ਕੇ ਆ ਰਹੇ ਹਾਂ ਜੇ ਅਸੀਂ ਦੋ ਦੋ ਟਰਾਲੀਆਂ ਪਾਈਆਂ ਜਾਂ ਵੱਧ ਸਾਡਾ ਸਮਾਨ ਹੈਗਾ ਤੇ ਸਾਨੂੰ ਰੋਕ ਕੇ ਪਰਚੇ ਕੱਟੇ ਮਤਲਬ ਚਲਾਨ ਕੱਟੇ ਜਾਂਦੇ ਆ ਇਹ ਬਹੁਤ ਮੰਦ ਪਾਗੀ ਗੱਲ ਆ ਘੱਟੋ ਘੱਟ ਇੰਜੇ ਸਮੇਂ ਦੇ ਵਿੱਚ ਕੋਈ ਆਬਸਟ੍ਰਕਸ਼ਨ ਨਾ ਹੋਰ ਦਿਓ ਠੀਕ ਆ ਜ਼ਰੂਰੀ ਨਹੀਂ ਕਿ ਉਹਦੇ ਕੋਲੇ ਉਸ ਸਮੇਂ ਸਾਰੇ ਕਾਗਜ਼ ਹੋਣ ਜਾਂ ਉਹ ਪਰ ਕੀ ਇਹ ਕਾਗਜ਼ ਚੈੱਕ ਕਰਨ ਦਾ ਸਮਾਂ ਕੀ ਇਹ ਲੋਡਿੰਗ ਚੈੱਕ ਕਰਨ ਦਾ ਸਮਾਂ ਇਹ ਤਾਂ ਇੱਕ ਵਾਰੀ ਆਪਦੇ ਭਰਾਵਾਂ ਨੂੰ ਬਚਾਉਣ ਦਾ ਸਮਾਂ ਇਹ ਸਾਰੇ ਤਾਂ ਨਾਰਮਲ ਸਿਚੁਏਸ਼ਨਸ ਦੇ ਕੰਮ ਹੁੰਦੇ ਆ ਉਦੋਂ ਕਰੇ ਪਰ ਮੈਨੂੰ ਲੱਗਦਾ ਸਰਕਾਰ ਕਿਤੇ ਘਬराई ਵੀ ਹੋ ਸਕਦੀ ਆ ਕਿ ਵੀ ਲੋਕੀ ਨਾਲ ਸਮਾਨ ਸਿਵਲ ਰਾਹ ਕਰ ਪਰ ਸਰਕਾਰਾਂ ਨੂੰ ਇਹ ਚਾਹੀਦਾ ਸਮਝਣਾ ਕਿ ਸਰਕਾਰ ਤੇ ਆਪਾਂ ਆੱਡ-ਆੱਡ ਨਹੀਂ ਹੁੰਦੇ ਨੇਵੇਂ ਹੁਣ ਜਰਨਲਿਸਟ ਹੋ ਤੁਸੀਂ ਤੇ ਜਿਹੜੀ ਪ੍ਰੈਸ ਆ ਉਹ ਤੇ ਸਮਾਜ ਅੱਡ ਨਹੀਂ ਗਾ ਸਮਾਜ ਦਾ ਆਪਾ ਹਿੱਸਾ ਹੀ ਆ ਤੇ ਸਾਰਿਆਂ ਨੇ ਰਲ ਕੇ ਉਸ ਮਸਲੇ ਨੂੰ ਵਜਿੱਟਣਾ ਠੀਕ ਆ ਸਰਕਾਰ ਤੋਂ ਨਹੀਂ ਹੋਇਆ ਪਰ ਉਹਦੇ ਨਜਿੱਠਣ ਦੇ ਵਿੱਚ ਔਕੜਾ ਨਾ ਖੜੀਆਂ ਕਰੇ ਸਗੋ ਸਹਾਈ ਹੋਵੇ ਕਿ ਇੱਕ ਵਾਰੀ ਭਾਈ ਇਹਨੂੰ ਮਸਲੇ ਨੂੰ ਹੱਲ ਕਰੀਏ ਹੁਣ ਤੁਹਾਡੇ ਕੋਲੋਂ ਕਿਹੜੇ-ਕਿਹੜੇ ਸਮਾਨਤੀ ਕਾਰਡ ਆ ਲੋਕ ਲਗਾਤਾਰ ਸੇਵਾ ਦੀ ਘਾ ਰਹੇ ਆ ਜਿੱਦਾਂ ਤੁਹਾਡੇ ਵੱਲੋਂ ਕਿਸੇ ਨੂੰ ਕਹਿਣਾ ਹੋਵੇ ਤਾਂ ਕਿਹੜੀ ਸੇਵਾ ਉਹ ਜਿਹੜੀ ਹੁਣ ਜ਼ਿਆਦਾ ਲਿਉਣੀ ਵੇਖੋ ਜੀ ਇਸ ਟਾਈਮ ਖਾਣੇ ਦੀਆਂ ਰਸਦ ਜਿਵੇਂ ਹੈਗੀ ਆ ਕਿ ਵੀ ਕਿਟਸ ਬਣਾ ਲੈਣ ਛੋਟੀਆਂ ਹਨਾ ਉਹ ਉਹਦੇ ਵਿੱਚ ਜਿਵੇਂ ਕੋਈ 2 ਕਿਲੋ ਚੌਲ, ਪਛਾਟਾ, ਕੁਝ ਜਿਹੜੀ ਦਾਲ ਜਲਦੀ ਬਣ ਜੇ ਉਹ ਇਹ ਸਮਾਨ ਇੱਕ ਚਾਹੀਦਾ ਹੋਊਗਾ ਤੇ ਤਰਪਾਲਾਂ ਚਾਹੀਦੀਆਂ ਹੈਗੀਆਂ ਤੇ ਇਹਦੇ ਇਲਾਵਾ ਜਿਹੜਾ ਪਸ਼ੂਆਂ ਡੰਗਰਾਂ ਦਾ ਹੈਗਾ ਜਿਵੇਂ ਚਾਰਾ ਤੇ ਫੀਡ ਉਹ ਤਾਂ ਹਮੇਸ਼ਾ ਰੈਗੂਲਰਲੀ ਚਾਹੀਦੀ ਹੋਊਗੀ ਇਹਦੇ ਨਾਲ ਇਹ ਵੀ 33 ਕਿ ਜਿਵੇਂ ਸਮਾਨ ਸਾਰਾ ਜਾ ਰਿਹਾ ਪਰ ਜਿਹੜੀਆਂ ਜਥੇਬੰਦੀਆਂ ਕੋਲ ਪੈਸਾ ਇਕੱਠਾ ਹੋ ਰਿਹਾ ਪਹਿਲੀ ਗੱਲ ਤਾਂ ਮੁਆਵਜ਼ੇ ਹੁਣ ਤੱਕ ਪਹਿਲੇ ਮਿਲੇ ਨਹੀਂ ਏਰੇ ਦੀ ਫਸਲਾਂ ਖਰਾਬ ਹੋਈਆਂ ਸਰਕਾਰਾਂ ਤੋਂ ਆਸ ਨਾ ਰੱਖਣ ਕਿਉਂਕਿ ਕੇਂਦਰ ਸਰਕਾਰ ਅਜੇ ਤੱਕ ਪੰਜਾਬ ਬਾਰੇ ਨਹੀਂ ਬੋਲੀ ਗੁਜਰਾਤ ਬਾਰੇ ਉਹ ਗੱਲ ਕਰ ਰਹੀ ਹੈ ਪਰ ਇਸ ਨੂੰ ਲੈ ਕੇ ਆਪਾਂ ਜਿਹੜੇ ਜਿਨ੍ਹਾਂ ਕੋਲ ਵੀ ਪੈਸਾ ਇਕੱਠਾ ਹੁੰਦਾ ਜਿੱਥੇ ਮੰਗਿਆ ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਆਪ ਉਹਨਾਂ ਦੀ ਸਹਾਇਤਾ ਕਰੀਏ ਪੈਸੇ ਨਹੀਂ ਵੀ ਤੇ ਦੂਜਾ ਲੇਟਿਜ ਨੂੰ ਬਹੁਤ ਕੋਈ ਸਮਾਨ ਦੀ ਆਪਾਂ ਨੂੰ ਲੋੜ ਹੈ ਦਵਾਈਆਂ ਵਗੈਰਾ ਦੇ ਉਤਾਂ ਦੇ ਜਿਹੜੀ ਉਹਨਾਂ ਦੀ ਜ਼ਰੂਰਤ ਹੈ ਉਸ ਨੂੰ ਵੀ ਜਿਹੜਾ ਧਿਆਨ ਵਿੱਚ ਜ਼ਰੂਰ ਰੱਖਿਆ ਜਾਵੇ ਕਿਉਂਕਿ ਉੱਥੇ ਜਿਹੜਾ ਨੁਕਸਾਨ ਹੋ ਰਿਹਾ ਹੈ ਕਈਆਂ ਤੇ ਮਕਾਨ ਵੀ ਢੁੱਟ ਚੁੱਕੇ ਨੇ ਡਿੱਗ ਚੁੱਕੇ ਨੇ ਛੱਤਾਂ ਡਿੱਗੀਆਂ ਏ ਉਹਨਾਂ ਨੂੰ ਵੀ ਪੈਸੇ ਦੀ ਲੋੜ ਹੈ ਤੇ ਪੈਸੇ ਦੀ ਵੀ ਨਾਲ ਜ਼ਰੂਰਤ ਹੈ ਜਿੱਥੇ ਬੰਦਿਆਂ ਨੂੰ ਇਸ ਦੇ ਨਾਲ ਹੀ ਜਿਹੜਾ ਹੁਣ ਸਾਡਾ ਪ੍ਰੋਗਰਾਮ ਹੈ 10 ਤਰੀਕ ਤੋਂ ਬਾਅਦ ਕਿਉਂਕਿ ਇੱਥੇ ਇਕੱਤਰ ਕਰ ਰਹੇ ਹਾਂ ਅਸੀਂ ਆਪਣੇ ਸਾਰੇ ਜਿਹੜੇ ਤਿੰਨ ਕੇਂਦਰ ਸਾਡੇ ਬਣੇ ਨੇ ਗੁਰਦੁਆਰਾ ਕੜੀਪੌਰ ਖਸਾ ਬਲਾਕ ਚਨਾਲੋਂ ਤੇ ਸਤਫੇਜ ਮੁਹਾਲੀ ਉੱਥੇ ਇਕੱਤਰ ਕਰਕੇ ਇਕਟਾ ਤਿਆਰ ਕਰਕੇ ਅਗਲੇ ਦਿਨਾਂ ਵਿੱਚ ਉਹ ਰਵਾਨਾ ਪਹਿਲਾਂ ਉੱਥੇ ਜਾ ਕੇ ਸਾਡੀ ਟੀਮ ਸਾਰਾ ਸਰਵੇ ਕਰਾਈ ਹੈ ਕਿਹੜੇ ਇਲਾਕੇ ਵਿੱਚ ਕਿਹੜੀ-ਕਿਹੜੀ ਲੋੜ ਹੈ ਉੱਥੇ ਜਾ ਕੇ ਖੁਦ ਅਸੀਂ ਇਹ ਚਾਹੁੰਦੇ ਕਿ ਜਿਹੜਾ ਪਾਣੀ ਘਟਣ ਦੇ ਨਾਲ ਬਾਅਦ ਵਿੱਚ ਜਿਆਦਾ ਲੋੜ ਪੈਣੀ ਹੈ ਇੱਕ ਤਾਂ ਘਰਾਂ ਵਿੱਚ ਸਮਾਨ ਪਹਚਾਇਆ ਜਾਵੇ ਜਦੋਂ ਆਪਾਂ ਬਾਹਰ ਰੋਡ ਤੇ ਸਮਾਨ ਦੰਨੇ ਆ ਤਾਂ ਬਾਦੂ ਕਈ ਹੋਰ ਸਮਾਨ ਲੈ ਜਾਂਦੇ ਨੇ ਜਿਹੜੇ ਨੂੰ ਲੋੜ ਨਹੀਂ ਹੁੰਦੀ ਦੂਜਾ ਇਸੇ ਤਰ੍ਹਾਂ ਉਹਨਾਂ ਨੂੰ ਜਿਹੜੀ ਜ਼ਰੂਰਤ ਹੈ ਘਰਾਂ ਦੇ ਵਿੱਚ ਜਾ ਕੇ ਸਾਨੂੰ ਉਹ ਸਮਾਨ ਪਹੁੰਚਾਉਣੀ ਹੈ ਉਹ ਪਾਣੀ ਘਟਣ ਦੇ ਨਾਲ ਸਾਨੂੰ ਅੱਗੇ ਲੋੜ ਪਵੇਗੀ ਉਹ ਸਮਾਨ ਦੀ ਉਹ ਖੁਦ ਆਪ ਜਾ ਕੇ ਲੋਕ ਉੱਥੇ ਤਿਆਰ ਕਰਨ ਥੋੜੇ ਦਿਨ ਅਡੀਕ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਨਾਲ ਦੀ ਨਾਲ ਸਮਾਨ ਜਾ ਰਿਹਾ ਹੈ ਉਹ ਇੱਕੇ ਥਾਂ ਨਾ ਜਾਵੇ ਇਹਦਾ ਸਰਵਾ ਕਰਨਾ ਪਹਿਲਾਂ ਬਹੁਤ ਜ਼ਰੂਰੀ ਹੈ ਤੇ ਹੋਰ ਵੀ ਬਰਾੜ ਸਮ ਜਿਹੜੀ ਅਗਲੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਇਹ ਵੀ ਕੋ ਦੇਖਣ ਦਾ ਵਿਚਾਰ ਆਇਆ ਹੈ ਕਿ ਜਿਹੜੇ ਏਰੀਆ ਪ੍ਰਭਾਵਿਤ ਨਹੀਂ ਹੈ ਉੱਥੋਂ ਲੋਕ ਆ ਕੇ ਸਮਾਨ ਲੈ ਰਹੇ ਨੇ ਤੇ ਮੋੜ ਆਪਣੇ ਘਰ ਦੇ ਵਿੱਚ ਇਕੱਠਾ ਕਰਦੇ ਆ। ਇਹ ਤਾਂ ਜੀ ਵੇਖੋ ਹਰ ਕ੍ਰਾਈਸਿਸ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ ਪਰ ਉਹ ਬਹੁਤ ਛੋਟੀ ਗਿਣਤੀ ਹੈ ਜੇ ਐ ਹੋ ਵੀ ਰਿਹਾ ਤਾਂ ਬਹੁਤ ਘੱਟ ਗਿਣਤੀ ਹੋਗੀ। ਉਹਦਾ ਆਪਾਂ ਆਪਾਂ ਉਹਦਾ ਤਰੀਕਾ ਇੱਕੋ ਹੀ ਰੱਖਿਆ ਹੋਇਆ ਕਿ ਆਪਾਂ ਪਿੰਡ ਦਾ ਜਿਹੜਾ ਕੋਈ ਮੋਤਬਰ ਹੁੰਦਾ ਚਾਹੇ ਨੰਬਰਦਾਰ ਹੋਵੇ ਚਾਹੇ ਸਰਪੰਚ ਹੋਵੇ ਉਹਨੂੰ ਨਾਲ ਲੈ ਕੇ ਉਹਦੇ ਰਾਹੀਂ ਹੀ ਵੰਡਵਾਉਨੇ ਆ ਤਾਂ ਕਿ ਉਹਦੇ ਨਾਲ ਇਹ ਹੋ ਜਾਂਦਾ ਆਪਾਂ ਨੂੰ ਇਹ ਪਤਾ ਹੁੰਦਾ ਕਿ ਕਿਹੜੇ ਨੂੰ ਲੋੜ ਆ ਕਿਹੜਾ ਨਹੀਂ ਆ ਪਿੰਡ ਦੇ ਦੀ ਪਛਾਣ ਵੀ ਹੋ ਜਾਂਦੀ ਹੈਗੀ ਆ ਤੇ ਉਹ ਉਹ ਤਰੀਕਾ ਹੀ ਅਪਣਾਓ ਇਹ ਨਾ ਹੋਵੇ ਕਿ ਵੀ ਆਪ ਹੀ ਆਪਾਂ ਐ ਵੰਡੇ ਆਈਏ ਉੱਥੇ ਪਰ ਇਹ ਆਪਾਂ ਕਹਿ ਦਈਏ ਵੀ ਜ਼ੀਰੋ ਹੋ ਜੂ ਇਹ ਗੱਲਾਂ ਹਨਾ ਇਹ ਨਹੀਂ ਹੋਣਗੀਆਂ ਇਹ ਥੋੜੀਆਂ ਬਹੁਤ ਫੈਦੀਆਂ ਪਰ ਬਹੁਤ ਘੱਟ ਘਟਣਾ ਵਾ ਇਹਨਾਂ ਨੂੰ ਵੇਖ ਕੇ ਆਪਾਂ ਇਹ ਨਾ ਕੀਏ ਵੀ ਆਪਾਂ ਬਾਕੀ ਲੋਕਾਂ ਦੀ ਮਦਦ ਨਾ ਕਰੀ ਸਰ ਜੀ ਨੰਬਰ ਵੀ ਜਾਰੀ ਕਰ ਦਿਓ ਆਪਣਾ ਇੱਧਰ ਸਮਾਨ ਦੇਣਾ ਹੋਵੇ ਕਿਥੇ ਨੇ ਨੰਬਰ ਵੀ ਸਾਂਝਾ ਕਰੋ ਆਪ ਪੋਸਟਰ ਲਾਇਆ ਹੋਇਆ ਜੀ ਇਹਦੇ ਤੇ ਨੰਬਰ ਹੈਗੇ ਆ ਸਾਰੀ ਥਾਵਾਂ ਦੇ ਮਹਿਲਾ ਵਲੰਟੀਅਰਸ ਵੀ ਥੋੜੇ ਨਾਲ ਇਸ ਸੇਵਾ ਚ ਸਰ ਲੋਕਾਂ ਨੂੰ ਕਿਉਂਕਿ ਮਹਿਲਾਵਾਂ ਦੀਆਂ ਜਿਹੜੀਆਂ ਸਪੈਸਲ ਲੋ ਪ੍ਰੋਬਲਮਸ ਹੁੰਦੀਆਂ ਨੇ ਉਹਨਾਂ ਨੂੰ ਸੌਜਣ ਚ ਮੈਲਾਮਾ ਜ਼ਰੂਰੀ ਹੁੰਦੀਆਂ ਨੇ ਕੋਈ ਇਸ ਤਰ੍ਹਾਂ ਦੀ ਡਾਕਟਰੀ ਟੀਮ ਨਹੀਂ ਜਾਵੇ ਨਾ ਢਾਵੇ ਆਪਣੇ ਅ ਮਿਸਮ ਦੇ ਨਾਲ ਜਾਂ ਸਵਾਸਥੀਆਂ ਦੇ ਵਿੱਚ ਕੋਈ ਮਹਿਲਾ ਲੱਗੇ ਨਹੀਂ ਹਲੇ ਹਲੇ ਉਹਦੀ ਉਹਦੀ ਉਨੀ ਗਿਣਤੀ ਹੈ ਨਹੀਂਗੀ ਜੀ ਮਹਿਲਾਵਾਂ ਦੀ ਜਿੰਨੀ ਚਾਹੀਦੀ ਹੈਗੀ ਆਪਾਂ ਨੂੰ ਐਕਚੁਅਲੀ ਪਰ ਇੰਨਾ ਕ ਆਪਾਂ ਇਹ ਹੈਗਾ ਕਿ ਇਹ ਦੋ ਟੀਮਾਂ ਇਹ ਬਣਾਈਆਂ ਜਿਹਦੇ ਵਿੱਚ ਇੱਕੀਆਂ ਦੋ ਬੀਬੀਆਂ ਨਾਲ ਆਪਾਂ ਨੌਜਵਾਨ ਭੇਜ ਦਿੰਨੇ ਆ ਕਿਉਂਕਿ ਜਿਵੇਂ ਸੈਨੇਟਰੀ ਪੈਡ ਆਰ ਕੀ ਗੱਲ ਆ ਆਪਾਂ ਬੀਬੀ ਨਾਲ ਕਿਸੇ ਨਾਲ ਗੱਲ ਨਹੀਂ ਕਰ ਸਕਦੇ ਬੀਬੀ ਵੀ ਆਪਣੇ ਨਾਲ ਨਹੀਂ ਕਰ ਸਕਦੀ ਇਹ ਵੀ ਤੁਹਾਨੂੰ ਥੋੜਾ ਦੱਸ ਦਈਏ ਜਿਹੜਾ ਤੁਸੀਂ ਸਵਾਲ ਕਰਿਆ ਜੇ ਸਵੇਰੇ ਦਸ਼ਮੇਸ਼ਾਹੀ ਹਸਪਤਾਲ ਤੋਂ ਉਹਨਾਂ ਦੇ ਕੋਲੇ ਜਿੰਨੀਆਂ ਵੀ ਦਵਾਈਆਂ ਉਹ ਕਿੱਟਾਂ ਤਿਆਰ ਹੋ ਰਹੀਆਂ ਨੇ ਉਹ ਡਾਕਟਰ ਜਦੋਂ ਵੀ ਜਾਣ ਕੇ ਉਹ ਆਪਣੇ ਨਾਲ ਕਿੱਟਾਂ ਸਾਰੀਆਂ ਲੈ ਕੇ ਚੱਲਣਗੇ ਉਹਨਾਂ ਨੇ ਸਾਨੂੰ ਇਹ ਸੇਵਾ ਨਾਲ ਪ੍ਰੋਵਾਈਡ ਕਰਵਾ ਰਹੀ ਨੇ ਇੱਕ ਇੱਕ ਸਵਾਲ ਹੈ ਕਈ ਵਾਰ ਸੋਸ਼ਲ ਮੀਡੀਆ ਤੇ ਉਹਨੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸ਼ਤੀਆਂ ਦੇ ਵਿੱਚ ਜਨਾਨੀਆਂ ਜਿੱਥੇ ਲੇਡੀਜ਼ ਨੇ ਉਹਨਾਂ ਨੂੰ ਉੱਥੇ ਕਿਸ਼ਤੀਆਂ ਪਹੁੰਚ ਰਹੀਆਂ ਨੇ ਕਿ ਜਿੱਥੇ ਬੰਦੇ ਨੇ ਉੱਥੇ ਨਹੀਂ ਇਹੋ ਜਿਹੀ ਇੱਕ ਅੱਦੇ ਇੱਕ ਅੱਦੇ ਵਾਇਲਟ ਹੋਈ ਆ ਹਾਂ ਇੱਕ ਵੀ ਵੀਡੀਓ ਉਹ ਜੀ ਵਾਇਰਲ ਹੋਈ ਆ ਉਹ ਪਤਾ ਨਹੀਂ ਸੱਚ ਆ ਝੂਠ ਆ ਕੀ ਹੈਗਾ ਆਪਾ ਆਪਾ ਆਪਾਂ ਵੇਖੋ ਸਮਾਂ ਮਾੜਾ ਹੈ ਹਰ ਤਰ੍ਹਾਂ ਦੇ ਕੁਝ ਹੋਊਗਾ ਪਰ ਉਹ ਬਿਲਕੁਲ ਬਹੁਤ ਘੱਟ ਜਿਵੇਂ ਭਾਈ ਸਾਹਿਬਾਂ ਨੇ ਆਖਿਆ ਬਹੁਤ ਘੱਟ ਫੀਸ ਦੀ ਇਹ ਵੀ ਹੋ ਸਕਦਾ ਚੋਰੀਆਂ ਵੀ ਉੱਥੇ ਲੋਕਲ ਕਰ ਰਹੇ ਹੋ ਘਰਾਂ ਕਾਲੀ ਪੇ ਆਂਦੀ ਪਰ ਉਹ ਬਹੁਤ ਘੱਟ ਗਿਣ ਸਰ ਨੰਬਰ ਜਾਰੀ ਕਰ ਦਿਓ ਹਾਂਜੀ ਨੰਬਰ ਆ ਲਿਖਾ ਦਿੰਨੇ ਆ ਜੀ ਅਸੀਂ ਤੁਹਾਨੂੰ ਜਾਂ ਤੁਸੀਂ ਨੰਬਰ ਬੋਲ ਦਿਓ ਜੀ ਤੁਸੀਂ ਜੀ ਦੱਸ ਦੋ ਕੋਈ ਹਾਂਜੀ ਦੱਸਦਾ ਨੰਬਰ ਹੈ 946 ਤੋਂ 3387697 ਜੀ ਹਜੀਤ ਸਿੰਘਾ ਸਾਡੇ ਨਾਲ ਇਹ ਜਿਹੜੇ ਸਰਗਰਮ ਰਹਿੰਦੇ ਨੌਜਵਾਨ ਅਗੇ 9915500244 ਮੇਰਾ ਨੰਬਰ ਹੈ ਜੀ ਤੇ ਤੁਸੀਂ ਕਿਸੇ ਵੀ ਨੰਬਰ ਤੇ ਦੋਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਹ ਜਿਹੜੀਆਂ ਸੇਵਾਵਾਂ ਜੀ ਕਾਫੀ ਸ਼ੁਰੂ ਕੀਤੀਆਂ ਜਾ ਰਹੀਆਂ ਕਦੋਂ ਵੀ ਤੁਸੀਂ ਇਥੋਂ ਰਵਾਨਾ ਹੋਣਾ ਹੈ ਜੀ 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 ਜ

ਦੋ ਫੋਨ ਨੰਬਰ ਆਪਾਂ ਜਾਰੀ ਕਰ ਰਹੇ ਹਾਂ ਜੀ ਇੱਕ ਅਰਵਿੰਦਰ ਸਿੰਘ ਦਾ ਨੰਬਰ ਹੈ ਦੂਜਾ ਨੰਬਰ 9915500244 ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੇ ਤਿੰਨ ਸੈਂਟਰ ਚੱਲ ਰਹੇ ਨੇ ਜਿੱਥੇ ਆਪਾਂ ਸਾਰੀਆਂ ਰਸ ਦਾ ਇਕੱਠੀਆਂ ਕਰ ਰਹੇ ਹਾਂ ਇੱਕ ਸੈਂਟਰ ਤਾਂ ਗੜੀ ਗੁਰਦੁਆਰਾ ਗੜੀ ਭੋਰ ਫਸਾਈ ਬਲਾਕ ਮਾਚਰੀ ਵਿਖੇ ਦੂਜਾ ਗੁਰਦੁਆਰਾ ਸਿੰਘ ਸਭਾ ਚਨਾਲੋ ਵਿਖੇ ਤੇ ਤੀਜਾ ਬੜਾ ਮੁਹਾਲੀ 7 ਵੇਜ ਬਿੱਟੂ ਟੱਬ ਹੈ ਉੱਥੇ ਆਪਾਂ ਸਾਰਾ ਆਪਣਾ ਰਾਸ਼ਨ ਇਕੱਠਾ ਕਰ ਰਹੇ ਹਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਜਿੱਦਣ ਚੱਲਣਾ ਹੈ ਇੱਥੋਂ ਉਹ ਡੇਟ ਵੀ ਅਸੀਂ ਜਾਰੀ ਕਰ ਦਵਾਂਗੇ ਠੀਕ ਹੈ ਧੰਨਵਾਦ ਧੰਨਵਾਦ